ਮੇਰਾ ਨਾਮ ਜੀ ਹਰਮਨਜੀਤ ਸਿੰਘ ਅਤੇ ਮੇਰਾ ਕੰਮ ਜੇ ਕੁਲਚਿਆਂ ਦਾ, ਅਤੇ ਮੈਂ ਬਟਾਲਾ ਸ਼ਹਿਰ ਵਿੱਚ ਇਹ ਫਸਟ ਵਾਰੀ ਜਦੋਂ ਆਪਾਂ ਅੱਜ ਤੋਂ 6 ਮਹੀਨੇ ਪਹਿਲਾਂ ਕੰਮ ਸਟਾਰਟ ਕੀਤਾ ਸੀ ਕੁਲਚਿਆਂ ਦਾ। ਇਹ ਟੈਕਨੀਕ ਆਪਣੀ ਓਵਨ ਵਾਲੀ ਆ। ਤੁਸੀਂ ਪਹਿਲਾਂ ਵੀ ਮੈਂ ਵੀਡੀਓ ਵਿੱਚ ਜਦੋਂ 6 ਮਹੀਨੇ ਪਹਿਲਾਂ ਵੀਡੀਓ ਕੀਤੀ, ਉਸ ਵਿੱਚ ਵੀ ਦੱਸਿਆ ਵੀ ਇਹ ਟੈਕਨੀਕ ਆਪਣੀ ਜਿਹੜੀ ਹੈ ਨਾ, ਇਹ ਆਪਾਂ ਅੰਮ੍ਰਿਤਸਰੋਂ ਸਿੱਖੀ ਅਤੇ ਉੱਥੇ ਆਲਰੇਡੀ ਵਾਹਵਾ ਮੇ ਵੀ ਜਿੰਨੀਆਂ ਵੀ ਹੁਣ ਸਾਰੇ ਮਸ਼ੀਨ 'ਤੇ ਕੁਲਚਾ ਲਾਉਣ ਲੱਗ ਪਏ ਹਨ ਅਤੇ ਬਟਾਲੇ ਵਿੱਚ ਆਪਾਂ ਹੀ ਆਏ ਹਾਂ 6 ਮਹੀਨੇ ਪਹਿਲਾਂ, ਹੁਣ ਵੀ ਆਪਾਂ ਸਟਾਰਟਿੰਗ ਕੀਤਾ ਅਤੇ ਆਪਣੀ ਸ਼ੋਪ ਦਾ ਨਾਮ ਕੁਲਚਾ ਫੋਰਐਵਰ ਵਾ। ਅਤੇ ਪਹਿਲਾਂ ਆਪਣੀ ਜਿਹੜੀ ਲੋਕੇਸ਼ਨ ਹੁੰਦੀ ਸੀ, ਉਹ ਗੁਰੂ ਨਾਨਕ ਕਾਲਜ ਦੇ ਆਪੋਜੀਟ ਸਾਈਡ ਹੁੰਦੀ। ਹੁਣ ਉੱਥੋਂ ਆਪਾਂ ਸਾਰੇ ਵੀਰਾਂ ਦੇ ਸਹਿਯੋਗ ਦੇ ਨਾਲ ਅਤੇ ਉੱਥੇ ਨਾ ਆਪਾਂ ਨੂੰ ਸਿਟਿੰਗ ਦੀ ਥੋੜ੍ਹੀ ਜਿਹੀ ਪ੍ਰੋਬਲਮ ਆਉਣ ਲੱਗ ਪਈ ਵੀ ਸਿਟਿੰਗ ਜ਼ਿਆਦਾ ਨਾ ਹੋਣ ਕਰਕੇ ਮੇਰੇ ਕੋਲ ਫੈਮਿਲੀ ਆ ਜਾਂਦੀਆਂ ਸੀ ਅਤੇ ਵਾਸ਼ਰੂਮ ਦੀ ਸੁਵਿਧਾ ਨਹੀਂ ਹੈਗੀ, ਫਿਰ ਪਾਰਕਿੰਗ ਦੀ ਸੁਵਿਧਾ ਨਹੀਂ। ਇੱਥੇ ਜਦੋਂ ਆਪਾਂ ਹੁਣ ਨਾ ਸ਼ਾਹ ਜਿੰਮ ਦੇ ਇਸੇ ਸਾਈਡ ਹੀ, ਉਸੇ ਹੱਥ ਹੀ ਅਤੇ ਗੁਰੂ ਨਾਨਕ ਅਕੈਡਮੀ ਦੇ ਨਾਲ ਹੀ ਸ਼ਾਹ ਜਿੰਮ ਆ, ਸ਼ਾਹ ਜਿੰਮ ਦੇ ਨਾਲ ਹੀ ਆਪਾਂ ਬੇਸਮੈਂਟ 'ਚ ਆ ਅਤੇ ਆ ਗਏ ਹਾਂ ਆਪਾਂ, ਅਤੇ ਇੱਥੇ ਆਓ ਅਤੇ ਸਾਡਾ ਕੁਲਚਾ ਟਰਾਈ ਕਰੋ।
ਇਹਦੀਆਂ ਖੂਬੀਆਂ ਕੀ ਆ ਮਸ਼ੀਨ ਦੀਆਂ, ਇਹ ਵਾਲੀ ਦੀਆਂ, ਓਵਨ ਦੀਆਂ?
ਇਹ ਸਰ ਜਿਹੜੀ ਇਹਦੀ ਖੂਬੀ ਤਾਂ ਇਹ ਆ ਵੀ ਇਹਦੇ ਵਿੱਚ ਜਿਹੜਾ ਆਪਣੇ ਕੋਲ ਟੈਂਪਰੇਚਰ ਆ ਨਾ, ਜਿੱਦਾਂ ਆਪਾਂ ਤੰਦੂਰ 'ਚ ਔਥੈਂਟਿਕ ਲਾਉਂਦੇ ਹਾਂ ਪਹਿਲਾਂ, ਅਤੇ ਉਹਦੇ ਵਿੱਚ ਕਈ ਵਾਰ ਹਿਸਾਬ ਕਿਤਾਬ ਚਲੋ ਕਾਰੀਗਰ ਨੂੰ ਤਾਂ ਹੁੰਦਾ ਹੁੰਦਾ, ਇਹਦੇ ਵਿੱਚ ਇਹ ਆ ਵੀ ਇਹਦਾ ਉੱਤਲਾ ਅਤੇ ਥੱਲੜਾ ਟੈਂਪਰੇਚਰ ਇੱਕੋ ਜਿਹਾ ਸੈੱਟ ਕਰ ਦਈਦਾ। ਇਹਦੇ ਨਾਲ ਜਿਹੜਾ ਕੁਲਚਾ ਵਾ ਉਹ ਥੱਲਿਆਂ ਤੋਂ ਉੱਤੋਂ ਪ੍ਰੋਪਰ ਪੱਕਦਾ ਅਤੇ ਉਹ ਪੱਕਣ ਦੇ ਨਾਲ ਪੂਰਾ ਕਰਾਰਾ ਅਤੇ ਕ੍ਰਿਸਪੀ ਕ੍ਰਿਸਪੀ ਬਣਦਾ ਜੀ। ਜੀ ਜੀ, ਇਹੀ ਖੂਬੀ ਹੈ।
ਤੇ ਇਹਦੇ 'ਚ ਹੋਰ ਹੋਰ ਵੀ ਕੁਝ ਬਣਦਾ ਇਸ ਨਾਲ?
ਹਾਂਜੀ ਸਰ, ਇਹਦੇ ਵਿੱਚ ਆਲ ਬੇਕਰੀ ਪ੍ਰੋਡਕਟ ਲੱਗ ਜਾਂਦੇ। ਇਹ ਟੈਕਨੀਕ ਅੰਮ੍ਰਿਤਸਰੋਂ ਹੀ ਮੈਂ ਸਿੱਖੀ ਸੀ ਅਤੇ ਉੱਥੋਂ ਬਸ ਸਿੱਖ ਕੇ ਆਣ ਕੇ ਮੈਂ 6 ਮਹੀਨੇ ਪਹਿਲਾਂ ਗੁਰੂ ਨਾਨਕ ਕਾਲਜ ਗਾੜੀ ਆਇਆ ਹਾਂ ਅਤੇ ਬਹੁਤ ਛੋਟਾ ਜਿਹਾ ਆਪਾਂ ਸੈਟਅਪ ਜਿਹਾ ਲਾਇਆ ਸੀ ਅਤੇ ਉਹ ਹੁਣ ਵੀਰਾਂ ਦੇ ਪਿਆਰ ਅਤੇ ਸਹਿਯੋਗ, ਇੰਨੀਆਂ ਦੁਆਵਾਂ ਮਿਲੀਆਂ, ਇੰਨਾ ਪਿਆਰ ਮਿਲਿਆ, ਇੰਨਾ ਸਹਿਯੋਗ ਮਿਲਿਆ ਕਿ ਅੱਜ ਅਸੀਂ ਕੰਮ ਤੁਹਾਡੇ ਸਾਹਮਣੇ ਵਿਖਾਇਆ ਸੀ ਕੈਮਰੇ 'ਚ, ਬਹੁਤ ਵੱਡਾ ਕਰ ਲਿਆ। ਹੁਣ ਮੇਰੇ ਕੋਲ ਫੈਮਿਲੀ ਹਾਲ ਵਾ, ਫੈਮਿਲੀ ਟੂਗੈਦਰ ਜਿੱਥੇ ਮਰਜ਼ੀ ਆਓ ਫੈਮਿਲੀ ਦੇ ਨਾਲ, ਐਨੀ ਟਾਈਮ ਜਦੋਂ ਵੀ ਤੁਸੀਂ ਆਓਗੇ ਅਤੇ ਬੈਠਣ ਦੀ ਸਿਟਿੰਗ ਦੀ ਸੁਵਿਧਾ ਹੈਗੀ ਆ, ਨਾਲ ਵਾਸ਼ਰੂਮ ਦੀ ਸੁਵਿਧਾ ਵਾ ਅਤੇ ਨਾਲ ਹੀ ਆਪਣੇ ਕੋਲ ਗੱਡੀਆਂ ਲਾਉਣ ਦੀ ਪਾਰਕਿੰਗ ਦੀ ਸੁਵਿਧਾ ਵੀ ਹੈਗੀ ਹੈ।
ਬਾਹਰ ਵੀ ਤੁਸੀਂ ਗਏ ਸੀਗੇ?
ਜੀ ਸਰ, ਮੇਰਾ ਨਾ ਪਹਿਲਾਂ ਹੋਟਲ ਲਾਈਨ ਦਾ ਐਕਸਪੀਰੀਅੰਸ ਆ। ਮੈਂ ਆਲਰੇਡੀ ਪਹਿਲਾਂ ਵੀ ਬਾਹਰ ਕੰਮ ਏਸ਼ੀਆਈ ਕੰਟਰੀਆਂ 'ਚ ਕੰਮ ਕਰ ਚੁੱਕਾ ਵਾਂ। ਮੇਰੀ ਨਾ ਫਿਜ਼ੀਕਲ ਇਸ਼ੂ ਹੋ ਗਿਆ ਸੀ, ਮੈਨੂੰ ਬੈਕਬੋਨ ਦੀ ਪ੍ਰੋਬਲਮ ਪੈ ਗਈ, ਸਲਿੱਪ ਡਿਸਕ ਦੀ। ਇਸ ਚੱਕਰ 'ਚ ਮੈਨੂੰ ਉੱਥੋਂ ਆਉਣਾ ਪਿਆ ਅਤੇ ਫਿਰ ਮੈਂ ਇੱਥੇ ਆਣ ਕੇ ਸੋਚਿਆ ਕਿਉਂ ਨਾ ਇੰਡੀਆ ਰਹਿ ਕੇ, ਪੰਜਾਬ ਵਿੱਚ ਰਹਿ ਕੇ ਆਪਣਿਆਂ ਦੇ ਨਾਲ ਹੀ, ਆਪਣਿਆਂ ਦੇ ਸਹਿਯੋਗ ਦੇ ਨਾਲ ਹੀ ਮੈਂ ਕੰਮ ਸਟਾਰਟ ਕੀਤਾ ਅਤੇ ਸਾਰਿਆਂ ਦਾ ਇੰਨਾ ਪਿਆਰ, ਇੰਨਾ ਸਹਿਯੋਗ ਮਿਲਿਆ ਅੱਜ ਤੋਂ 6 ਮਹੀਨੇ ਪਹਿਲਾਂ, ਅਤੇ ਹੁਣ ਮੈਂ ਆਪਣਾ ਕੰਮ ਉਸੇ ਕੰਮ ਨੂੰ ਹੀ ਵੱਡਾ ਕਰਨਾ ਪਿਆ। ਇਹ ਪਿਆਰ ਅਤੇ ਸਹਿਯੋਗ ਦੇ ਨਾਲ ਹੀ ਹੈ ਸਾਰਿਆਂ ਦਾ।
ਕਹਿੰਦੇ ਬਾਹਰ ਜਾ ਕੇ ਬੰਦਾ ਤਰੱਕੀ ਕਰਦਾ ਵਾ, ਤੁਸੀਂ ਪੰਜਾਬ 'ਚ ਰਹਿ ਕੇ ਆਪਣਾ ਕੰਮ ਵਧਾ ਵੀ ਦਿੱਤਾ, ਕਾਰੋਬਾਰ ਵੀ ਸਹੀ ਚੱਲ ਗਿਆ, ਪਰਿਵਾਰ ਵੀ ਤੁਹਾਡਾ ਸਹੀ ਚੱਲਦਾ ਪਿਆ ਨਾਲ।
ਨਹੀਂ ਸਰ, ਇਹ ਤਾਂ ਬੰਦੇ ਦੇ ਆਪਣੇ ਮਾਇੰਡ 'ਚ ਹੀ ਹੈ ਨਾ ਕਿੱਥੇ ਕੰਮ ਸੈੱਟ ਕਰਨਾ, ਕਿੱਥੇ ਨਹੀਂ ਕਰਨਾ ਨਾ। ਇਹ ਤਾਂ ਬਾਕੀ ਮੈਂ ਆਪਣੇ ਮੰਦੇ ਦੇ ਜਾਂ ਕਿਸੇ ਦੇ ਵੀ ਤੀਰ ਨਹੀਂ, ਮੈਂ ਕਹਿੰਦਾ ਪਰਮਾਤਮਾ ਨੇ ਉਹ ਸਾਰਾ ਕੁਝ ਆਪਣੇ ਲਈ ਸੈੱਟ ਕਰਕੇ ਰੱਖਿਆ ਵਾ। ਜੇ ਉਹ ਜਿੱਧਰ ਨੂੰ ਮੈਨੂੰ ਲੈ ਜਾਂਦਾ, ਮੈਂ ਉੱਧਰ ਨੂੰ ਹੀ। ਹਾਂ, ਆਪਣੇ ਮਨ 'ਚ ਬੜੇ ਵਲਵਲੇਵੇਂ ਹੁੰਦੇ ਆ ਵੀ ਅਸੀਂ ਇਹ ਕਰ ਲਈਏ, ਆਪਾਂ ਉਹ ਕਰ ਲਈਏ, ਬਟ ਆਖਰ ਨੂੰ ਉਹੀ ਹੋਣਾ ਵਾ ਜੇ ਜੋ ਉਹਨੇ ਚਾਹੁਣਾ ਵਾ, ਜੇ ਉਹ ਜਿਹੜੀ ਸਾਈਡ ਨੂੰ ਉਹ ਲੈ ਕੇ ਜਾਂਦਾ। ਅੱਜ ਤੋਂ 6 ਮਹੀਨੇ ਮੈਂ ਉੱਥੇ ਹਾਂ ਪਹਿਲਾਂ, ਅਤੇ ਮੈਂ ਕਦੀ ਸੋਚਿਆ ਵੀ ਨਹੀਂ ਵੀ ਮੈਂ ਇੱਥੇ ਆ ਜਾਣਾ ਤਾਂ ਐਡਾ ਆਪਣੇ ਮਹਾਰਾਜ ਨੇ ਐਡੀ ਚੀਜ਼ਾਂ ਸਾਨੂੰ ਦੇ ਦੇ ਦੇਣੀ ਜਾਂ ਐਡਾ ਜੋ ਬਖਸ਼ ਦੇਣਾ, ਅਤੇ ਇਹ ਉਹ ਉਸ ਦੀ ਕਿਰਪਾ ਹੀ ਆ ਅਤੇ ਇਹ ਸਾਰੇ ਵੀਰਾਂ ਦਾ ਪਿਆਰ ਅਤੇ ਸਹਿਯੋਗ ਹੀ ਆ ਜੀ।
ਪਰਿਵਾਰ ਨਹੀਂ ਤੁਹਾਡਾ ਕਹਿੰਦਾ ਰਿਹਾ ਵੀ ਤੁਸੀਂ ਕੁਲਚੇ ਲਾਉਣਾ ਕਿਉਂ ਸ਼ੁਰੂ ਕੀਤਾ?
ਜੀ ਜੀ ਨਹੀਂ, ਇਹ ਤਾਂ ਉਹਨਾਂ ਦਾ ਸਹਿਯੋਗ ਹੀ ਆ। ਪਹਿਲਾਂ ਪਹਿਲਾਂ ਹੁੰਦਾ ਹੀ ਆ ਸਾਰਿਆਂ ਨੂੰ ਵੀ ਐਵੇਂ ਮੈਂ ਹੁਣ ਮਤਲਬ ਵੀ ਜੱਟ ਸਿੱਖ ਫੈਮਿਲੀ ਨੂੰ ਬਿਲੋਂਗ ਕਰਦਾ, ਤੁਹਾਡੇ ਜ਼ਿਮੀਂਦਾਰ ਪਰਿਵਾਰ ਹੋਣ ਕਰਕੇ ਉਹਨਾਂ ਨੂੰ ਨਹੀਂ ਸੀ ਇੰਨਾ ਮਤਲਬ ਵੀ ਸਿਸਟਮ। ਅਤੇ ਜਦੋਂ ਮੈਂ ਦੱਸਿਆ ਵੀ ਨਹੀਂ, ਮੈਂ ਐਵੇਂ ਕਰਨਾ ਚਾਹੁੰਦਾ, ਪਹਿਲਾਂ ਤਾਂ ਸਾਰਿਆਂ ਨੂੰ ਹੁੰਦਾ ਹੀ ਆ, ਜਦੋਂ ਤੁਸੀਂ ਪੁਰਾਣੀ ਵੀਡੀਓ ਵੇਖ ਲਈ ਉਹਨਾਂ 'ਚ ਲੱਗਦਾ ਹੀ ਆ, ਅਤੇ ਹੁਣ ਸਾਰਿਆਂ ਦਾ ਪਿਆਰ ਅਤੇ ਸਹਿਯੋਗ ਹੀ ਆ ਜੀ, ਅਤੇ ਉਹ ਪਿਆਰ ਅਤੇ ਸਹਿਯੋਗ ਦੇ ਨਾਲ ਹੀ ਆਪਾਂ ਕੰਮ ਨੂੰ ਵਧਾਇਆ ਹੁੰਦਾ।
ਘਰ ਦੇ ਨਹੀਂ ਕਹਿੰਦੇ ਵੀ ਡਿਸੀਜਨ ਜਿਹੜਾ ਸਹੀ ਲਿਆ ਮੁੰਡੇ ਨੇ?
ਨਹੀਂ ਸਰ, ਹੁਣ ਤਾਂ ਬਹੁਤ ਨੇ, ਹੁਣ ਤਾਂ ਪੂਰਾ ਸਹਿਯੋਗ ਕਰਦੇ ਨੇ। ਪਰ ਪਹਿਲਾਂ ਵੀ ਸੀ ਨਾਲ ਹੀ, ਬਟ ਥੋੜ੍ਹਾ ਜਿਹਾ ਉਹ ਹੁੰਦਾ ਹੀ ਆ ਇੱਕ ਵਾਰੀ ਬੰਦੇ ਦੇ ਆਪਣੇ ਮਨ 'ਚ ਵਲਵਲੇ ਜਿਹੇ ਹੁੰਦੇ ਵੀ ਕੀ ਹੈ ਕਿਵੇਂ ਨਹੀਂ, ਬਟ ਅੱਜ ਸਾਰਿਆਂ ਦਾ ਪਿਆਰ ਅਤੇ ਸਹਿਯੋਗ ਹੀ ਆ ਨਾਲ ਹੁੰਦੇ।
ਹੁਣ ਲੋਕੇਸ਼ਨ ਕੀ ਹੈ ਤੁਹਾਡੀ ਇੱਥੋਂ ਦੀ?
ਹੁਣ ਆਪਣੀ ਲੋਕੇਸ਼ਨ 'ਚ ਵੀਰ ਜੀ ਨਾਲ ਹੀ ਆ ਆਪਣੇ ਉਸੇ, ਜਦੋਂ ਆਪਾਂ ਗੁਰੂ ਨਾਨਕ ਕਾਲਜ ਦੇ ਆਪੋਜੀਟ ਸਾਈਡ ਪਹਿਲਾਂ ਆਪਣੀ ਲੋਕੇਸ਼ਨ ਸੀ, ਹੁਣ ਆਪਾਂ ਗੁਰੂ ਨਾਨਕ ਅਕੈਡਮੀ, ਗੁਰੂ ਨਾਨਕ ਦੇਵ ਅਕੈਡਮੀ ਉਸੇ ਹੱਥ ਹੀ 100 ਕੁ ਮੀਟਰ ਜਾ ਕੇ ਅਗਲੇ ਬੰਨੇ ਸ਼ਾਹ ਜਿੰਮ ਆਉਣਾ ਵਾ, ਅਤੇ ਸ਼ਾਹ ਜਿੰਮ ਦੇ ਨਾਲ ਵਾਲੀ ਜਿਹੜਾ ਸ਼ਾਹ ਜਿੰਮ ਵੀ ਬੇਸਮੈਂਟ 'ਚ ਆ, ਤਾਂ ਉਹ ਨਾਲ ਹੀ ਉਹਦੇ ਬੇਸਮੈਂਟ ਉਹ ਹੁਣ ਆਪਣੇ ਕੋਲ ਆ ਜੀ। ਉਹਦੇ 'ਚ ਆਪਣਾ ਕੰਮ ਫੈਮਿਲੀ ਹਾਲ ਆ, ਜਾਂ ਐਨੀ ਟਾਈਮ ਆਓ, ਜਿਸ ਤਰ੍ਹਾਂ ਤੁਸੀਂ ਪਹਿਲਾਂ ਸਹਿਯੋਗ ਦਿੱਤਾ, ਪਿਆਰ ਦਿੱਤਾ, ਇਸੇ ਤਰ੍ਹਾਂ ਹੀ ਆਓ ਅਤੇ ਸਾਡਾ ਕੁਲਚਾ ਟਰਾਈ ਕਰੋ, ਅਤੇ ਕੁਆਲਿਟੀ ਵਿੱਚ ਕੋਈ ਕੰਪਰੋਮਾਈਜ਼ ਨਹੀਂ। ਜਿੱਦਾਂ ਤੁਸੀਂ ਪਹਿਲਾਂ ਆਪਣੇ ਕੋਲ ਆਉਂਦੇ ਸੀ, ਜਿੱਦਾਂ ਦੀ ਉਹ ਕੁਆਲਿਟੀ, ਬਸ ਇਹ ਆ ਵੀ ਉਹ ਸਾਨੂੰ ਥੋੜ੍ਹਾ ਪ੍ਰੋਬਲਮ ਉੱਥੇ ਸਿਟੀ ਸੁਟੀ ਦੇ ਚੱਕਰ 'ਚ ਆਉਣਾ ਪਿਆ, ਅਤੇ ਇੱਥੇ ਕੋਈ ਪ੍ਰੋਬਲਮ ਨਹੀਂ, ਐਨੀ ਟਾਈਮ ਆਓ ਅਤੇ ਕੁਲਚਾ ਟਰਾਈ ਕਰੋ।
ਆਪਣਾ ਨਾਮ ਕੀ ਤੁਹਾਡਾ?
ਮੇਰਾ ਨਾਮ ਜੀ ਹਰਮਨਜੀਤ ਸਿੰਘ ਅਤੇ ਸਾਡੀ ਸ਼ੋਪ ਦਾ ਨਾਮ ਜੀ ਕੁਲਚਾ ਫੋਰਐਵਰ ਕਰਕੇ, ਅਤੇ ਆਪਣੀ ਸ਼ੋਪ ਦਾ ਲੋਕੇਸ਼ਨ ਹੈ Jalandhar road, Shah near by Shah gym basement, ਨਾਲ ਹੀ ਆਪਣੀ ਬੇਸਮੈਂਟ ਦੇ ਨਾਲ ਕੁਲਚਿਆਂ ਦਾ ਕੰਮ ਆ, ਕੁਲਚਾ ਫੋਰਐਵਰ ਕਰਕੇ ਬੋਰਡ ਲੱਗਾ, ਐਨੀ ਟਾਈਮ।
ਪੜ੍ਹੇ ਕਿੰਨਾ ਕੁ ਤੁਸੀਂ?
ਸਰ ਮੇਰੀ ਤਾਂ ਵੈਸੇ ਮੈਂ ਪਲੱਸ 2 ਤੋਂ ਬਾਅਦ ਚਲੇ ਗਿਆ ਹਾਂ ਸਿੰਗਾਪੁਰ, ਫਿਰ ਮੈਂ ਉੱਥੇ ਜਾ ਕੇ ਹੋਟਲ ਦਾ ਸਾਰਾ ਕੀਤਾ, ਵੀ ਮਲੇਸ਼ੀਆ ਵੀ ਕੰਮ, ਮੈਂ ਏਸ਼ੀਆ ਕੰਟਰੀਆਂ 'ਚ ਵੀ ਵਾਹਵਾ ਜਗ੍ਹਾ ਕੰਮ ਕਰਦਾ ਰਿਹਾ। ਫਿਰ ਮੈਂ ਉੱਥੇ ਏਜੰਸੀ ਹੋਟਲ 'ਚ ਹੁੰਦਾ ਅਤੇ ਇੱਦਾਂ ਐਜ ਅ ਸ਼ੈਫ, ਮੇਨ ਸ਼ੈਫ ਕਰਦੇ ਕਰਦੇ ਉੱਥੇ ਵੀ ਸਟਰਗਲ ਲਾਈਫ ਦੇਖੀ। ਬਟ ਫਿਰ ਮੈਂ ਬਾਅਦ ਵਿੱਚ ਜਦੋਂ ਮੈਂ ਇੱਥੇ ਆਇਆ, ਮੈਨੂੰ ਇਸ਼ੂ ਪੈ ਗਏ, ਫਿਰ ਡਿਸੀਜਨ ਲਿਆ ਵੀ ਚਾਹੇ ਕੰਮ ਛੋਟਾ ਵਾ ਚਾਹੇ ਵੱਡਾ ਵਾ, ਕਰਨਾ ਵਾ ਤਾਂ ਫਿਰ ਆਪਣਾ ਕਰਨਾ। ਆਪਣਾ ਛੋਟੇ ਤੋਂ ਸਟਾਰਟ ਕੀਤੀ ਅਤੇ ਅੱਜ ਸਾਰਿਆਂ ਨੂੰ ਪਿਆਰ ਅਤੇ ਸਹਿਯੋਗ ਦੇ ਨਾਲ ਆਪਾਂ ਇੱਥੇ ਆਏ ਹਾਂ, ਅਤੇ ਹੁਣ ਵੀ ਆਓ, ਇਸੇ ਤਰ੍ਹਾਂ ਪਿਆਰ ਅਤੇ ਸਹਿਯੋਗ ਦਿਓ।